ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਅੱਜ ਆਪਾਂ ਸ਼ਕਤੀਮਾਨ ਮੱਕੀ ਕਟਰ ਦੀ ਰਿਪੇਅਰ ਕਰਦੇ ਆਂ ਤੇ ਤੁਹਾਨੂੰ ਪਤਾ ਹੀ ਹੈ ਕਿ ਇਹ ਮਸ਼ੀਨ ਆਪਾਂ ਨੂੰ ਸਾਰੀ ਖੋਲ੍ਹਣੀ ਪੈਂਦੀ ਹੈ, ਪਹਿਲਾਂ ਤਾਂ ਖਿਲਾਰਨੀ ਪੈਂਦੀ ਹੈ, ਕੱਲਾ ਕੱਲਾ ਪਾਰਟ ਇਹਦਾ ਕੱਢ ਕੇ ਸਾਰੀਆਂ ਗਰਾਰੀਆਂ, ਸਾਰੇ ਬੈਰਿੰਗ। ਇਹਦੇ ਵਿੱਚ ਗਿਆਰਾਂ ਬਾਰਾਂ ਬੈਰਿੰਗ ਹੁੰਦੇ ਆ ਜੀ, ਬਾਰਾਂ ਤੋਂ ਤੇਰਾਂ ਬੈਰਿੰਗ ਹੋ ਜਾਂਦੇ ਸਣੇ ਪੁਲੀ ਵਾਲੀ ਪਾ ਕੇ, ਪੱਥਰੀ ਵਾਲੇ ਬੈਰਿੰਗ ਹੋ ਗਏ। ਸਾਰਿਆਂ ਨੂੰ ਗਰੀਸ ਜ਼ਰੂਰ ਕਰੋ, ਜੇ ਕੋਈ ਟੁੱਟਿਆ ਭੱਜਿਆ ਜਾਂ ਖਰਾਬ ਆ ਤਾਂ ਉਹਨਾਂ ਨੂੰ ਜ਼ਰੂਰ ਬਦਲੋ ਜੀ, ਕਿਉਂਕਿ ਇਹਨਾਂ ਨੂੰ ਪਾਣੀ ਲੱਗਦਾ ਰਹਿੰਦਾ ਗਾ।
ਰਿਪੇਅਰ ਕਰਨੀ ਕੋਈ ਬਾਹਲਾ ਔਖਾ ਕੰਮ ਨਹੀਂ ਭਰਾਵੋ, ਅਸੀਂ ਰਿਪੇਅਰ ਆਪ ਕਰੀ ਜਾਂਦੇ ਹਾਂ।
ਜਦੋਂ ਆਪਾਂ ਮੱਕੀ ਵੱਢਦੇ ਹਾਂ, ਇਹ ਬੈਰਿੰਗ ਖਾਸ ਕਰਕੇ ਬਦਲਣੇ ਹੀ ਪੈਂਦੇ ਆ। ਅਤੇ ਜੇ ਕੋਈ ਵਿੱਚ ਸਾਫ਼ ਬੈਰਿੰਗ ਹੁੰਦੇ ਆ, ਉਹਨਾਂ ਨੂੰ ਤਾਰਪੀਨ ਦੇ ਤੇਲ ਨਾਲ ਧੋ ਕੇ ਅਤੇ ਧੁੱਪੇ ਸੁਕਾ ਕੇ ਜਾਂ ਪੈਟਰੋਲ ਨਾਲ ਧੋ ਸਕਦੇ ਹੋ ਤੁਸੀਂ।
ਸਾਥੋਂ ਉਹਨਾਂ ਨੇ ਇਕੱਲੀ ਆ ਰਿਪੇਅਰ ਦਾ ਉਹਨਾਂ ਨੇ ਮੰਗਿਆ ਸੀ ਪੈਂਤੀ ਤੋਂ ਚਾਰ ਹਜ਼ਾਰ ਰੁਪਈਆ। ਇਹਨੂੰ ਭਰਾਵੋ ਖਿਲਾਰਨਾ ਪੈਂਦਾ ਸਾਰੀ ਨੂੰ।
ਉਹਨਾਂ ਦੀਆਂ ਸੀਲਾਂ ਪੱਟ ਕੇ ਉਹਦੇ ਵਿੱਚ ਗਰੀਸ ਨਵਾਂ ਪਾ ਕੇ ਉਹਨਾਂ ਨੂੰ ਵਿੱਚੋਂ ਧੋ ਕੇ ਵਧੀਆ ਫੇਰ ਤੁਸੀਂ ਚਲਾ ਸਕਦੇ ਹੋ।
ਪਰ ਜਿਹੜਾ ਆਪਦਾ ਹੱਥ 'ਚੋਂ ਲੱਗ ਜੂ ਇਹਦੀ ਰਿਪੇਅਰ ਕੋਈ ਵੀ ਨਹੀਂ ਕਰ ਸਕਦਾ ਭਰਾਵੋ। ਇਹਦੇ ਵਿੱਚ ਹੁੰਦੇ ਆ ਗਿਆਰਾਂ ਬਾਰਾਂ ਬੈਰਿੰਗ,
ਅਤੇ ਜੇ ਤੁਸੀਂ ਨਵੇਂ ਬੈਰਿੰਗ ਵੀ ਪਾਉਣੇ ਆ ਭਰਾਵੋ, ਜਿਵੇਂ ਆਪਾਂ ਮੱਕੀ ਦੇ ਕਟਰ ਦੇ ਵਿੱਚ ਐਨ ਬੀ ਸੀ ਦੇ ਬੈਰਿੰਗ ਆਉਂਦੇ ਆ, ਅਤੇ ਉਹਨਾਂ ਦੇ ਵਿੱਚ ਵੀ ਗਰੀਸ ਘੱਟ ਹੀ ਹੁੰਦਾ ਗਾ ਅਤੇ ਉਹ ਆਮ ਟੁੱਟ ਜਾਂਦੇ ਆ ਜਦੋਂ ਆਪਾਂ ਉਵੇਂ ਪਾ ਦਿੰਦੇ ਹਾਂ।
ਜਿਹਦੇ ਵਿੱਚੋਂ ਸਾਡੇ ਅਸੀਂ ਤਿੰਨ ਬੈਰਿੰਗ ਨਵੇਂ ਪਾ ਰਹੇ ਹਾਂ ਐਨ ਬੀ ਸੀ ਦੇ ਜਿਹੜੇ ਇਹਦੇ ਵਿੱਚ ਆਉਂਦੇ ਆ। ਬਾਕੀ ਬੈਰਿੰਗ ਅਸੀਂ
ਮਿਸਤਰੀ ਕਈ ਵਾਰੀ ਉਵੇਂ, ਕਈ ਵੀਰ ਪਾ ਦਿੰਦੇ ਆ ਉਵੇਂ ਹੀ ਵੀ ਨਵਾਂ ਹੀ ਆ ਯਾਰ, ਪਾ ਦਿਓ, ਵਿੱਚ ਹੋਊਗਾ ਹੀ ਗਰੀਸ, ਪਰ ਗਰੀਸ ਇਹਨਾਂ ਦੇ ਵਿੱਚ ਬਹੁਤ ਜ਼ਿਆਦਾ ਘੱਟ ਹੁੰਦਾ।
ਜਿਹੜੇ ਸਾਫ਼ ਸੀ ਵਧੀਆ ਦੇਖ ਸਕਦੇ ਤੁਸੀਂ, ਵਧੀਆ ਚੱਲਦੇ ਆ ਹਜੇ ਵੀ। ਇਹਨਾਂ ਨੂੰ ਸਾਫ਼ ਕਰਕੇ ਵਿੱਚੋਂ ਪੁਰਾਣਾ ਗਰੀਸ ਕੱਢ ਕੇ ਨਵਾਂ ਗਰੀਸ ਪਾਉਣਾ ਭਰਾਵੋ, ਫੇਰ ਇਹ ਚੱਲਣਗੇ।
ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਤੁਹਾਨੂੰ ਬੈਰਿੰਗ ਪੱਟ ਕੇ ਵੀ ਦਿਖਾਵਾਂਗੇ ਆਪਾਂ। ਅਤੇ ਆਪਾਂ ਇਹਨੂੰ ਡੀਜ਼ਲ ਦੇ ਨਾਲ ਪੁਰਾਣੇ ਬੈਰਿੰਗਾਂ ਨੂੰ ਨਹੀਂ ਧੋਣਾ, ਇਹਦੇ ਵਿੱਚ
ਤੇ ਜੇ ਤੁਸੀਂ ਆਖੋ ਵੀ ਆਹ ਨਵਾਂ ਲਿਆ ਕੇ ਪਾ ਦਈਏ ਤੇ ਗਰੀਸ ਇਹਨਾਂ ਵਿੱਚ ਵੀ ਨਾ ਪਾਈਏ, ਤਾਂ ਫਿਰ ਚੱਲਦੇ ਇਹ ਵੀ ਨਹੀਂ ਭਰਾਵੋ, ਸੀਜ਼ਨ ਇਹ ਵੀ ਨਹੀਂ ਲੰਮਾ ਲਾਉਂਦੇ।
ਰਹਿ ਜਾਂਦੀ ਹੈ ਸਿੱਲ ਜੀ। ਅਤੇ ਜਿਹੜਾ ਪੈਟਰੋਲ ਅਤੇ ਤਾਰਪੀਨ ਦਾ ਤੇਲ ਹੁੰਦਾ, ਇਹ ਖੁਸ਼ਕ ਹੁੰਦਾ ਜੀ, ਥੋੜ੍ਹਾ ਜਿਹਾ ਉੱਡ ਜਾਂਦਾ ਇਹਦੇ ਵਿੱਚੋਂ।
ਆਹ ਦੇਖ ਲਓ ਭਰਾਵੋ, ਹੁਣ ਭਰੀ ਜਾਂਦੇ ਇਹਨੂੰ ਗਰੀਸ ਨਾਲ, ਦੋਵੇਂ ਪਾਸੇ ਖੋਲਾਂਗੇ।
ਅਤੇ ਆਹ ਐਨ ਬੀ ਸੀ ਦੇ ਬੈਰਿੰਗ ਜਿਹੜੇ ਸਾਨੂੰ ਦੋ ਸੌ ਤੀਹ ਕੁ ਰੁਪਈਏ ਦਾ ਲੱਗਿਆ, ਜਿਹੜਾ
ਵੈਸੇ ਇੱਕ ਪਾਸਿਓਂ ਗਰੀਸ ਸਹੀ ਆ ਜਾਂਦਾ ਹੈਗਾ, ਜਿਹੜੇ ਪੁਰਾਣੇ ਆ ਉਹਨਾਂ ਨੂੰ ਦੋਵੇਂ ਪਾਸੇ ਖੋਲ੍ਹ ਕੇ ਪਾ ਤੇ ਫੇਰ ਸਾਫ਼ ਵੀ ਕਰਨੇ ਆਪਾਂ ਪਾਸੇ ਖੋਲ੍ਹ ਲਿਓ, ਜਿਹੜੇ ਨਵੇਂ ਆ ਉਹਨਾਂ ਨੂੰ ਇੱਕ ਪਾਸੇ ਖੋਲ੍ਹ ਲਿਓ,
ਤਰੇਹਠ ਜੀਰੋ ਪੰਜ ਸੀ, ਜਿਹੜਾ ਪੈਂਹਠ ਜੀਰੋ ਪੰਜ, ਇਹ ਦੋ ਬੈਰਿੰਗ ਸੀਗੇ ਜੀ, ਇਹ ਸਾਨੂੰ ਪੰਜ ਸੌ ਸੱਠਾਂ ਦੇ ਲੱਗਿਆ ਦੋ। ਅਤੇ ਬਾਕੀ ਵੀਰੋ ਤੁਸੀਂ ਦੇਖ ਸਕਦੇ ਹੋ, ਆਹ ਨਵੇਂ ਬੈਰਿੰਗ ਦੇ ਵਿੱਚ ਗਰੀਸ ਬਹੁਤ ਘੱਟ ਸੀ ਅਤੇ ਅਸੀਂ ਨਵਾਂ ਗਰੀਸ ਇਹਨਾਂ ਦੇ ਵਿੱਚ ਸੀਲਾਂ ਪੱਟ ਕੇ ਪਾ ਦਿੱਤਾ ਗਾ।
ਠੀਕ ਹੈ ਮਿੱਤਰੋ। ਇੱਕ ਪਾਸੇ ਬੰਦ ਰਹਿਣ ਦਿਓ, ਇੱਕ ਪਾਸੇ ਖੋਲ੍ਹ ਕੇ ਸੀਲ ਦੁਬਾਰਾ ਲਾ। ਤੇ ਬਾਕੀ ਟੋਕੇ ਪਾਉਣੇ ਆ ਭਰਾਵੋ, ਛੁਰੀਆਂ ਜਿਹਨੂੰ ਆਪਾਂ ਕਹਿ ਦਿੰਦੇ ਆ, ਮਰਾਦ ਹੋ ਗਈ ਮਸ਼ੀਨ ਦੀ, ਬੈਰਿੰਗ ਹੋ ਗਏ
ਅਤੇ ਗਰੀਸ ਵੀ ਚੰਗੀ ਕੰਪਨੀ ਦਾ ਵਰਤੋ। ਜਦੋਂ ਆਪਾਂ ਕੋਈ ਵੀ ਕਿਰਾਏ ਦਾ ਕੰਮ ਕਰਨਾ ਭਰਾਵੋ, ਜਾਂ ਕੋਈ ਵੀ ਕੰਮ ਕਰਨਾ, ਜਾਂ ਕਿਸੇ ਦੀ ਰਿਪੇਅਰ ਵੀ ਕਰਨੀ ਜਾਂਦਾ, ਅਗਲੇ ਨੂੰ ਆਖੋ ਭਾਈ ਗਰੀਸ ਚੰਗਾ ਹੀ ਵਰਤੋ, ਮਾੜੀ ਚੀਜ਼ ਨਾ ਵਰਤੋ ਭਰਾਵੋ, ਮੁੜ ਕੇ ਸੀਜ਼ਨ ਦੇ ਵਿੱਚ ਖਿਲਾਰ ਪੈ ਜਾਂਦੀ ਆ।
ਆਹ ਜੇ ਸਾਰੇ ਪਾਉਣੇ ਆ ਭਰਾਵੋ, ਚੌਂਤੀ ਪੈਂਤੀ ਸੌ ਦੇ ਬੈਰਿੰਗ ਆ ਐਨ ਬੀ ਸੀ ਦੇ, ਅਸੀਂ ਤਿੰਨ ਹੀ ਲਿਆਂਦੇ, ਬਾਕੀ ਸਹੀ ਆ, ਸਾਫ਼ ਆ।
ਸੋ ਆਪਾਂ ਕਿਰਾਇਆ ਜਿਹੜੇ ਵੀ ਵੀਰ ਵਾਹੁੰਦੇ ਆ, ਸੋ ਚੰਗਾ ਸਮਾਨ ਲੈ ਕੇ, ਚੰਗਾ ਗਰੀਸ ਲੈ ਕੇ ਪਾਓ।
ਤੇ ਛੇ ਹਜ਼ਾਰ ਬਾਹਠ ਸੌ ਦੇ ਟੋਕੇ ਆ ਭਰਾਵੋ ਬਾਹਰੋਂ,
ਜਿਹੜੇ ਕੋਈ ਚੀਜ਼ ਚੱਲਦੀ ਉਹਨੂੰ ਚਲਾਓ, ਜੇ ਕੋਈ ਬੈਰਿੰਗ ਵਧੀਆ ਸਾਫ਼ ਹੈਗੇ ਆ ਉਹਨਾਂ ਨੂੰ ਚਲਾਓ, ਜਿਹੜੇ ਨਹੀਂ ਚੱਲਣ ਵਾਲੇ ਉਹ ਨਵੇਂ ਪਾ ਦਿਓ, ਪਰ ਨਵਿਆਂ ਦੇ ਵਿੱਚ ਵੀ ਗਰੀਸ ਜ਼ਰੂਰ ਪਾਓ ਅਤੇ ਪੁਰਾਣਿਆਂ ਦੇ ਵਿੱਚ ਤਾਂ ਪਾਉਣਾ ਹੀ ਪਾਉਣਾ ਆਪਾਂ।
ਉਹ ਸ਼ਕਤੀਮਾਨ ਦਾ ਸਾਡੇ ਪਿੰਡ ਆ ਮੱਲਣ, ਮੰਗਾਉਂਦੇ ਆ, ਉਹ ਛੇ ਹਜ਼ਾਰ ਟੋਕੇ ਕਹਿੰਦੇ ਆ ਵੀ ਸ਼ਕਤੀਮਾਨ ਦੇ ਰੀਜਨਲ ਮੰਗਾ ਕੇ ਦੇਵਾਂਗੇ। ਪਰ ਜਿਹੜੇ ਸ਼ਕਤੀਮਾਨ ਵਾਲੇ ਮੇਨ, ਉਹ ਇਕਹੱਤਰ ਬਹੱਤਰ ਸੌ ਦੇ ਕਹਿੰਦੇ ਆ ਭਰਾਵੋ।
ਸੋ ਰਿਪੇਅਰ ਟੋਕੇ ਇਹਦੇ ਸਾਰੇ ਬਦਲਣੇ ਪੈਂਦੇ ਆ ਭਰਾਵੋ।
ਇੰਨਾ ਫਰਕ ਆ ਜਾਂ ਤਾਂ ਆਪਾਂ ਲੁੱਟ ਕਹਿ ਸਕਦੇ ਹਾਂ ਭਰਾਵੋ।
ਸਾਡੇ ਏਰੀਏ ਦੇ ਵਿੱਚ ਮੱਕੀ ਕਟਰ ਦੇ ਟੋਕੇ ਆ ਜਿਹੜੇ ਇਕਾਹਠ ਬਾਹਠ ਸੌ ਦੇ ਰੁਪਈਏ ਹੈਗੇ ਆ ਬਾਰਾਂ, ਅਤੇ ਕਈ ਏਰੀਏ ਦੇ ਵਿੱਚ ਜਿਵੇਂ ਸੁਣਨ 'ਚ ਆਇਆ ਵੀ ਪੰਜ ਕੁ ਹਜ਼ਾਰ ਦੇ ਵੀ ਦੇਈ ਜਾਂਦੇ ਆ, ਅਤੇ ਕਈ ਏਰੀਆਂ ਦੇ ਵਿੱਚ ਸੱਤ ਹਜ਼ਾਰ ਬਹੱਤਰ ਸੌ ਦੇ ਵੀ ਦੇਈ ਜਾਂਦੇ ਆ।
ਪਰ ਜਿਹੜੇ ਵੀਰਾਂ ਤੋਂ ਅਸੀਂ ਲਿਆਂਦੇ ਆ ਬੈਰਿੰਗ, ਬੈਰਿੰਗ ਤੇ ਭਾਵੇਂ ਗਿਆਰਾਂ ਦੇ ਗਿਆਰਾਂ ਹੀ ਦੇ ਦਿੰਦਾ ਭਰਾਵੋ ਸੱਜਣ ਭੱਲਾ ਮੱਲਣ, ਪਰ ਇਹਨੇ ਕਿਹਾ ਵੀ ਨਹੀਂ ਯਾਰ, ਜਿਹੜੇ ਤੁਹਾਡੇ ਤਿੰਨ ਬੈਰਿੰਗ ਖਰਾਬ ਆ, ਤੁਸੀਂ ਤਿੰਨ ਲੈ ਜਾਓ, ਬਾਕੀ ਆਹ ਤੁਹਾਡੇ ਵਧੀਆ ਚੱਲਣਗੇ।
ਅੱਡੋ ਅੱਡੀ ਰੇਟ ਆ ਭਰਾਵੋ, ਲੱਗਦੀ ਲਾਉਂਦੇ ਆ। ਬਾਕੀ ਰਿਪੇਅਰ ਆਪ ਕਰੋ।
ਜਿਹੜਾ ਬੰਦਾ ਚੰਗੀ ਰਾਏ ਦਿੰਦਾ ਉਹ ਦੁਕਾਨਦਾਰ ਕਦੇ ਵੀ ਮਾੜਾ ਨਹੀਂ ਹੋ ਸਕਦਾ।
ਬੰਦੇ ਨੂੰ ਇੰਨਾ ਜਦੋਂ ਆਪਾਂ ਸੰਦ ਕੋਈ ਵੀ ਚਲਾਉਣਾ, ਆਪਦੇ ਹੱਥੀਂ ਜਿਹੜਾ ਆਪਾਂ ਕੰਮ ਕੀਤਾ ਹੋਊਗਾ ਉਹਦੀ ਤਸੱਲੀ ਹੁੰਦੀ ਆ, ਨਾਲੇ ਆਪ ਨੂੰ ਕੰਮ ਦੀ ਨੌਲੇਜ ਆ ਜਾਂਦੀ ਆ।
ਦੇਣ ਨੂੰ ਤੇ ਗਿਆਰਾਂ ਬੈਰਿੰਗ ਦੇ ਸਕਦਾ ਸੀ ਪੈਂਤੀ ਸੌ ਦੇ, ਪਰ ਨਹੀਂ, ਇਹਨੇ ਨਹੀਂ ਦਿੱਤੇ।
ਸੋ ਹਰੇਕ ਕੰਮ ਆਪਾਂ ਨੂੰ ਆਪ ਨੂੰ ਕਰਨਾ ਚਾਹੀਦਾ ਭਰਾਵੋ।
ਆਹ ਤੋਂ ਬੈਰਿੰਗ ਨੂੰ ਤਾਰਪੀਨ ਦੇ ਤੇਲ ਨਾਲ ਵਧੀਆ ਧੋਤੇ ਵੇ ਆ, ਸੁਕਾ ਕੇ ਇਹਨਾਂ ਨੂੰ ਵਿੱਚੋਂ ਬਿਲਕੁਲ ਸਾਫ਼ ਕਰ ਲਿਆ।
ਜਿਹਨੇ ਬੈਰਿੰਗ ਭਰਾਵੋ ਲਾਏ ਆ, ਤੁਹਾਨੂੰ ਦਿਖਾ ਵੀ ਦਿੰਨੇ ਆ।
ਵਧੀਆ ਸਾਫ਼ ਬੈਰਿੰਗ ਪਏ ਆ। ਇਹਨਾਂ ਨੂੰ ਚੰਗਾ ਗਰੀਸ ਕਰੋ ਜਿਹੜਾ ਇਹਨਾਂ ਬੈਰਿੰਗਾਂ ਦੇ ਵਿੱਚ ਆਉਂਦਾ।
ਤਰੇਹਠ ਸੌ ਪੰਜ ਜਿਹੜਾ ਬੈਰਿੰਗ ਆ, ਉਹ ਪੰਜ ਸੌ ਸੱਠਾਂ ਦਾ ਲੱਗਿਆ।
ਦੁਕਾਨਦਾਰ ਨੂੰ ਕਹੋ ਵੀ ਉਹੋ ਜਿਹਾ ਬੈਰ ਗਰੀਸ ਚੰਗਾ ਦੇ ਭਰਾਵਾ, ਵੀ ਜਿਹੜਾ ਬੈਰਿੰਗਾਂ ਦੇ ਵਿੱਚ ਆਉਂਦਾ ਗਾ।
ਬਾਹਠ ਸੌ ਪੰਜ ਆ ਭਰਾਵੋ ਜਿਹੜਾ, ਉਹ ਦੋ ਸੌ ਤੀਹਾਂ ਦਾ ਲੱਗਿਆ।
ਸੋ
ਤਿੰਨ ਬੈਰਿੰਗ ਲਿਆਂਦੇ ਆ ਭਰਾਵੋ, ਆਪਾਂ ਦੇਖ ਸਕਦੇ ਹੋ।
ਆਹ ਤੁਹਾਨੂੰ ਬਿੱਲ ਵੀ ਦਿਖਾ ਦਿੰਦੇ ਆ ਭਰਾਵੋ।
ਬਾਹਠ ਤਰੇਹਠ ਸੌ ਪੰਜ ਪੰਜ ਸੌ ਸੱਠਾਂ ਦੇ ਦੋ ਆ, ਤੇ ਜਿਹੜਾ ਬਾਹਠ ਸੌ ਪੰਜ ਆ ਉਹ ਦੋ ਸੌ ਤੀਹਾਂ ਦਾ ਇੱਕ ਆ।
ਚਾਰ ਸੌ ਨੂੰ ਕਿੱਲੋ ਗਲੀ ਗਰੀਸ ਆਇਆ ਗਾ। ਤਰੇਹਠ ਸੌ ਪੰਜ ਜਿਹੜੇ ਬੈਰਿੰਗ ਦੋ, ਇਹ ਪੰਜ ਸੌ ਸੱਠਾਂ ਦੇ ਆਏ ਆ। ਜਿਹੜਾ ਬਾਹਠ ਸੌ ਪੰਜ ਆ, ਇਹ ਦੋ ਸੌ ਤੀਹਾਂ ਦਾ ਲੱਗਿਆ ਭਰਾਵੋ।
ਦੋ ਸੌ ਤੀਹਾਂ ਦਾ ਸਾਨੂੰ ਬੈਰਿੰਗ ਲੱਗਿਆ ਆਹ ਵਾਲਾ।
ਅਤੇ ਬਾਕੀ ਐਨ ਬੀ ਸੀ ਦਾ ਬੈਰਿੰਗ ਕਿਹੜੇ ਏਰੀਏ ਦੇ ਵਿੱਚ ਕੀ ਰੇਟ ਆ, ਆਮ ਕੀ ਚੱਲਦਾ ਤਰੇਹਠ ਸੌ ਪੰਜ ਦਾ ਅਤੇ ਬਾਹਠ ਸੌ ਪੰਜ ਦਾ ਰੇਟ ਵੀ ਜ਼ਰੂਰ ਦੱਸਿਓ ਭਰਾਵੋ।
ਆਹ ਪੰਜ ਸੌ ਸੱਠਾਂ ਦੇ ਦੋ ਲੱਗੇ ਆ, ਆਹ ਸਾਢੇ ਚਾਰ ਸੌ ਦਾ ਗਰੀਸ ਲੱਗਿਆ, ਆਹ ਚਾਰ ਸੌ ਦਾ ਗਰੀਸ ਲੱਗਿਆ। ਬਾਕੀ ਦਾ ਅਸੀਂ ਹੋਰ ਸਮਾਨ ਲਿਆ ਸੀ ਭਰਾਵੋ, ਨਟ ਟਾਵੇ ਹੋ ਗਏ ਜਿਵੇਂ ਲੋਕ ਲਾ।
ਬਾਕੀ ਦਸ ਵੀਹ ਰੁਪਏ, ਪੰਜਾਹ ਰੁਪਏ ਇੱਧਰ ਉੱਧਰ ਹੋ ਹੀ ਜਾਂਦਾ ਦੁਕਾਨਦਾਰਾਂ ਦਾ,
ਸੋ ਲੁੱਟ ਤੋਂ ਬਚੋ ਭਰਾਵੋ, ਆਪਣਾ ਕਹਿਣ ਦਾ ਮਕਸਦ ਇਹੀ ਹੈ ਵੀ ਲੁੱਟ ਤੋਂ ਬਚਿਆ ਜਾਵੇ।
ਜ਼ਿਆਦਾ ਫਰਕ ਤਾਂ ਨਹੀਂ ਹੋਣਾ ਮੇਰੇ ਖਿਆਲ ਨਾਲ।
ਵੀਡੀਓ ਪਾਉਣ ਦਾ ਮਕਸਦ ਆਪਣਾ ਇਹੀ ਆ। ਜੇ ਕਿਤੋਂ ਹੋਰ ਸਸਤੇ ਬੈਰਿੰਗ ਜਾਂ ਕੋਈ ਸਸਤਾ ਸਮਾਨ ਮਿਲਦਾ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਜਿਹੜੇ ਵੀ ਨੇੜੇ ਦੇ ਹੁੰਦੇ ਚੱਲ ਉੱਥੋਂ ਬੰਦਾ ਖਰੀਦ ਲੈਂਦਾ ਗਾ ਲੋਕਲ।
ਸੋ ਕਿਹੜੇ ਕਿਹੜੇ ਵੀਰ ਰਿਪੇਅਰ ਆਪ ਕਰਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਸਾਨੂੰ।
ਤਾਂ ਹਰੇਕ ਦੇ ਵੱਸ ਦੀ ਗੱਲ ਵੀ ਨਹੀਂ ਹੁੰਦੀ ਵੀ ਆਪਾਂ ਦੂਰੋਂ ਜਾ ਕੇ ਲੈ ਆਈਏ ਸਮਾਨ, ਉੱਥੋਂ ਮਹਿੰਗਾ ਪੈ ਜਾਂਦਾ ਗਾ ਜਾਣ ਦਾ ਖਰਚਾ।
ਮੱਕੀ ਕਟਰ ਦੀ ਜੇ ਆਪਾਂ ਰਿਪੇਅਰ ਏਜੰਸੀ 'ਚੋਂ ਕਰਾਉਣੀ ਹੈ ਜਾਂ ਆਪਾਂ ਕਹਿ ਦਿੰਦੇ ਹਾਂ ਸ਼ਕਤੀਮਾਨ ਵਾਲੇ ਕੰਪਨੀ ਵਾਲਿਆਂ ਨੂੰ ਆਖਣਾ, ਤਾਂ ਉਹ ਪੈਂਤੀ ਸੌ ਰੁਪਈਆ ਮੰਗਦੇ ਆ ਇਕੱਲੀ ਰਿਪੇਅਰ ਦਾ।
ਪਰ ਜੇ ਕੋਈ ਨੇੜ ਦਾ ਭਰਾ ਹੁੰਦਾ ਤਾਂ ਬੰਦਾ ਵਧੀਆ ਪਤਾ ਹੁੰਦਾ ਵੀ ਆਹ ਪਿੰਡ ਸਮਾਨ ਜਾਂ ਸ਼ਹਿਰ ਸਸਤਾ ਮਿਲਦਾ, ਇੱਦੂ ਜਾਂ ਬੈਰਿੰਗ ਸਸਤਾ ਮਿਲਦਾ ਜਾਂ ਗਰੀਸ ਸਸਤਾ ਮਿਲਦਾ ਜਾਂ ਟੋਕੇ ਸਸਤੇ ਮਿਲਦੇ ਆ, ਤਾਂ ਆਪਣੀ ਲੁੱਟ ਤੋਂ ਬਚਿਆ ਜਾ ਸਕਦਾ।
ਆਮ ਮਿਸਤਰੀ ਪਿੰਡ ਵਾਲਾ ਹੋ ਸਕਦਾ ਕੋਈ ਘੱਟ ਲੈ ਲੇ। ਸੋ ਰਿਪੇਅਰ ਆਪਾਂ ਨੂੰ ਆਪ ਨੂੰ ਕਰਨੀ ਚਾਹੀਦੀ ਹੈ ਭਰਾਵੋ।
ਸੋ ਆਪਦੇ ਆਪਦੇ ਵਿਚਾਰ ਜ਼ਰੂਰ ਸਾਂਝੇ ਕਰਿਆ ਕਰੋ ਭਰਾਵੋ, ਆਪਾਂ ਤਾਂ ਹੀ ਬਚ ਸਕਦੇ ਹਾਂ, ਤੇ ਨਹੀਂ ਤਾਂ ਲੁੱਟ ਤਾਂ ਥਾਂ ਥਾਂ ਹੋਈ ਜਾਂਦੀ ਹੈ।
ਜੇ ਆਪਾਂ ਰਿਪੇਅਰ ਹੱਥੀਂ ਕੀਤੀ ਹੋਊਗੀ, ਆਪਾਂ ਨੂੰ ਪਤਾ ਲੱਗੂਗਾ ਵੀ ਆਹ ਨੁਕਸ ਚੱਲਦੀ ਚੀਜ਼ 'ਚ ਇੱਥੇ ਪੈ ਸਕਦਾ ਜਾਂ ਇੱਥੇ ਨਹੀਂ ਪੈ ਸਕਦਾ।
ਧੰਨਵਾਦ। ਆਪਾਂ ਤਾਰਪੀਨ ਦੇ ਤੇਲ ਨਾਲ ਅਸੀਂ ਬੈਰਿੰਗ ਧੋ ਕੇ
ਸੋ ਕੋਈ ਵੀ ਕੰਮ ਆਪਾਂ ਨੂੰ ਆਪ ਨੂੰ ਕਰਨਾ ਚਾਹੀਦਾ, ਤਸੱਲੀ ਨਾਲ ਕਰਨਾ ਚਾਹੀਦਾ।
ਫਿਰ ਇਹਨਾਂ ਨੂੰ ਸੁਕਾ ਕੇ
ਇਹਦੇ ਵਿੱਚ ਗਿਆਰਾਂ ਤੋਂ ਤੇਰ੍ਹਾਂ ਬੈਰਿੰਗ ਹੁੰਦੇ ਆ ਭਰਾਵੋ।
ਫਿਰ ਇਹਨਾਂ ਨੂੰ ਗਰੀਸ ਦੇਵਾਂਗੇ।
ਪਥਰੀ ਵਾਲੇ ਬੈਰਿੰਗ ਵੀ ਜ਼ਰੂਰ ਚੈੱਕ ਕਰੋ। ਜੇ ਪਥਰੀ ਵਾਲਾ ਬੈਰਿੰਗ ਢਿੱਲਾ ਹੋ ਗਿਆ ਜਾਂ ਟੁੱਟ ਗਿਆ, ਤਾਂ ਉਹਦੇ ਨਾਲ ਆਪਣੀ ਪਥਰੀ ਵੀ ਟੁੱਟ ਸਕਦੀ ਹੈ।
ਸੋ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਜੀ, ਸਾਡਾ ਪੇਜ ਫੋਲੋ ਕਰ ਲਓ।
ਸੋ ਪਥਰੀ ਵਾਲੇ ਬੈਰਿੰਗ ਦੋਵੇਂ ਚੈੱਕ ਕਰੋ, ਫਿਰ ਉਹਨਾਂ ਨੂੰ ਗਰੀਸ ਕਰੋ।
ਇਹ ਚਲਾਉਣੀ ਆ ਭਰਾਵੋ ਅਸੀਂ ਅਰਜਨ ਦੋ ਸੌ ਪਚਵੰਜਾ ਫੋਰ ਬਾਈ ਫੋਰ 'ਤੇ।
ਜੇ ਨਵੇਂ ਪੈਂਦੇ ਆ ਤਾਂ ਨਵੇਂ ਪਾਓ।
ਇਹ ਚੌਵੀ ਮਾਡਲ ਮਸ਼ੀਨ ਹੈ, ਇੱਕ ਸੀਜ਼ਨ ਹੀ ਚੱਲੀ ਆ, ਪੱਚੀ ਤੀਹ ਕਿੱਲੇ ਵੱਢੇ ਆ,
ਪੁਲੀ ਵਾਲੇ ਬੈਰਿੰਗ ਵੀ ਜ਼ਰੂਰ ਨਵੇਂ ਪਾਓ। ਆਪਾਂ ਘੋਲ ਕਰ ਜਾਂਦੇ ਹਾਂ ਵੀ ਪੁਲੀ ਵਾਲੇ ਬੈਰਿੰਗਾਂ ਨੂੰ ਕੀ ਆ ਭਰਾਵੋ। ਸਾਰੇ ਬੈਰਿੰਗ ਬਾਰਾਂ ਤੇਰ੍ਹਾਂ ਬੈਰਿੰਗ ਬਣ ਜਾਂਦੇ ਆ, ਇਹ ਸਾਰੇ ਬਦਲੋ, ਸਾਰੇ ਚੈੱਕ ਕਰਕੇ ਪਾਓ।
ਪਰ ਅਣਗਹਿਲੀ ਦੇ ਵਿੱਚ ਥੋੜ੍ਹੀ ਜਿਹੀ ਜ਼ਰੂਰ ਚੱਲੀ ਆ। ਤਾਂ ਕਰਕੇ ਬੈਰਿੰਗ ਬੂਰਿੰਗਾਂ ਦਾ ਖਿਆਲ ਘੱਟ ਰਿਹਾ, ਕਿਉਂਕਿ
ਵਧੀਆ ਚੰਗੇ ਕੰਪਨੀ ਚੋਂ ਲੈ ਕੇ ਟੋਕ ਕੇ ਪਾਓ ਇਹਦੇ।
ਜੇ ਆਪਾਂ ਮਸ਼ੀਨ ਨੂੰ ਠੱਲਣ ਵੇਲੇ ਹੀ ਗਰੀਸ ਕਰ ਦਈਏ, ਬੈਰਿੰਗ ਸਾਫ਼ ਕਰਕੇ ਧੋ ਕੇ ਪਾ ਦਿੰਦੇ ਤਾਂ ਬੈਰਿੰਗ ਖਰਾਬ ਨਾ ਹੁੰਦਾ। ਨਹੀਂ ਇਹਨਾਂ ਦੇ ਵਿੱਚ ਜੰਗਾਲ ਜ਼ਿਆਦਾ ਬਣ ਗਈ, ਜਿਹੜੇ ਕਿ ਬੈਰਿੰਗ ਜਾਮ ਹੋ ਗਏ। ਸੋ ਆਪਾਂ ਜਦੋਂ ਮਸ਼ੀਨ ਠੱਲਣੀ ਹੈ, ਧੋ ਕੇ ਵਧੀਆ ਪਾਣੀ ਮਾਰ ਕੇ, ਹਵਾ ਮਾਰ ਕੇ ਠੱਲੀਏ। ਜੇ ਹੋ ਸਕਦਾ ਤਾਂ ਰਿਪੇਅਰ ਵੀ ਕਰ ਦਿਓ ਭਰਾਵੋ। ਜੇ ਰਿਪੇਅਰ ਕਰ ਦਿਆਂਗੇ ਤਾਂ ਬਾਹਲੀ ਵਧੀਆ ਗੱਲ ਆ। ਸੋ ਨਹੀਂ ਵਧੀਆ ਧੋ ਕੇ ਹਵਾ ਮਰਾ ਕੇ ਤਾਂ ਜ਼ਰੂਰ ਠੱਲੀਏ। ਸੋ ਇਹਨੂੰ ਜੰਗਾਲ ਨਹੀਂ ਪੈਂਦੀ। ਧੰਨਵਾਦ ਜੀ।
ਜੇ ਆਪਾਂ ਪਟਨਾ ਇੱਥੋਂ ਬਿਲਕੁਲ ਨਾਲ ਲਾ ਕੇ ਐਂ ਕਰਕੇ ਇਹਨੂੰ
ਲੈ ਭਰਾਵੋ, ਦੇਖ ਸਕਦੇ ਹੋ, ਬਿਲਕੁਲ ਗਰੀਸ ਨਹੀਂ ਇਹਦੇ ਵਿੱਚ। ਨਵਾਂ ਲਿਆਂਦਾ ਬੈਰਿੰਗ, ਗਰੀਸ ਬਹੁਤ ਘੱਟ ਆ, ਬਹੁਤ ਹੀ ਜ਼ਿਆਦਾ ਘੱਟ ਜਿਹਨੂੰ ਆਪਾਂ ਕਹਿ ਦਿੰਦੇ ਹਾਂ ਭਰਾਵੋ। ਸੋ ਗਰੀਸ ਫੁੱਲ ਹੋਵੇ। ਦੋਵੇਂ ਪਾਸੋਂ ਬੈਰਿੰਗ ਪੱਟਣੇ ਪੈਣਗੇ ਨਵੇਂ, ਦੋਵੇਂ ਪਾਸੋਂ ਬੈਰਿੰਗ ਪੱਟ ਕੇ ਫਿਰ ਗਰੀਸ ਭਰ ਕੇ ਚਲਾਇਓ ਭਰਾਵੋ। ਧੰਨਵਾਦ ਜੀ।
ਫਿਰ ਕੋਈ ਪੁਰਾਣਾ। ਚਾਰ ਬੈਰਿੰਗ ਚਾਹੀਦੇ ਆ। ਉਹਦੇ ਪੈਰੀ ਪੱਟਣ ਲੱਗੇ।